A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਵਾਰਡ ਨੰਬਰ 12 ਕੁਰਾਲੀ ਦੇ ਵਿੱਚ, ਜਿੱਥੇ ਕਿ ਬਾਬਾ ਰਾਮਦਾਸ ਜੀ ਦੀ ਕੁਟੀਆ, ਇੱਥੇ ਸਾਲਾਨਾ ਭੰਡਾਰਾ ਵੀ ਕੀਤਾ ਜਾਂਦਾ ਹੈ, ਜਨਮ ਅਸ਼ਟਮੀ ਮਨਾਈ ਜਾਂਦੀ ਹੈ, ਸ਼ਿਵਰਾਤਰੀ ਮਨਾਈ ਜਾਂਦੀ ਹੈ ਅਤੇ ਹੋਰ ਵੀ ਜਿੰਨੇ ਜਿੰਨੇ ਤਿਉਹਾਰ ਆਉਂਦੇ ਨੇ, ਉਹ ਸਾਰੇ ਇੱਥੇ ਮਨਾਏ ਜਾਂਦੇ ਨੇ। ਸੋ ਅੱਜ ਇੱਥੇ ਜੋ ਮੂਰਤੀ ਸਥਾਪਨਾ ਹੋਈ ਸੀ ਰਾਧਾ ਕ੍ਰਿਸ਼ਨ ਜੀ ਦੀ, ਉਸ ਦੀ ਅੱਜ ਮੂਰਤੀ ਸਥਾਪਨਾ ਦਾ ਜੋ ਦਿਵਸ ਮਨਾਇਆ ਗਿਆ ਹੈ। ਇਹ ਅੱਜ ਦੇ ਦਿਨ ਪਿਛਲੇ ਸਾਲ ਮੂਰਤੀ ਸਥਾਪਨਾ ਕੀਤੀ ਗਈ ਸੀ। ਤੇ ਆਓ ਇੱਥੇ ਦੀਆਂ ਤੁਹਾਨੂੰ ਝਲਕੀਆਂ ਦਿਖਾਉਂਦੇ ਆ, ਜੋ ਇੱਥੇ ਕੀਰਤਨ ਵੀ ਹੋਇਆ ਹੈ ਅਤੇ ਜੋ ਇੱਥੇ ਬੀਬੀਆਂ ਪਹੁੰਚੀਆਂ ਨੇ, ਜਿਨ੍ਹਾਂ ਨੇ ਕੀਰਤਨ ਕੀਤਾ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
बांके बिहारी लाल की जय, राधा रानी सरकार की जय।
हो गई बल्ले बल्ले, तेरे हैप्पी बर्थडे दी हो गई बल्ले बल्ले, ओ बल्ले बल्ले, हैप्पी बल्ले बल्ले, बल्ले बल्ले, कृष्णा बल्ले बल्ले, तेरे हैप्पी बर्थडे दी हो गई बल्ले बल्ले, तेरे हैप्पी बर्थडे दी हो गई बल्ले। ओ देण बधाई शिव जी आए, देण बधाई शिव जी आए, ओ गौरा मां नूं नाल ले आए, गौरा मां नूं नाल ले आए। शिव डमरू बजावे हो गई बल्ले बल्ले, शिव डमरू बजावे हो गई बल्ले बल्ले, तेरे।
ਹੈਪੀ ਬਰਥਡੇ ਦੀ ਹੋ ਗਈ ਬੱਲੇ ਬੱਲੇ, ਤੇਰੇ ਹੈਪੀ ਬਰਥਡੇ ਦੀ ਹੋ ਗਈ ਬੱਲੇ ਬੱਲੇ।
ਹਾਂਜੀ, ਕੁਲਵੰਤ ਕੌਰ ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਜੀ, ਸੋ ਅੱਜ ਜੋ ਆਪਣੀ ਰਾਮਦਾਸ ਜੀ ਦੀ ਕੁਟੀਆ ਹੈ ਵਾਰਡ ਨੰਬਰ 12 ਦੇ ਵਿੱਚ, ਸੋ ਅੱਜ ਇੱਥੇ ਕੀਰਤਨ ਕੀਤਾ ਗਿਆ, ਨੱਚ ਟੱਪ ਕੇ ਵੀ ਹਾਜ਼ਰੀਆਂ ਲਵਾਈਆਂ ਗਈਆਂ। ਕਿਸ ਉਪਲਕਸ਼ ਦੇ ਵਿੱਚ ਇਹ ਕੀਰਤਨ ਹੋਇਆ?
ਧੀਮਾਨ ਸਾਹਿਬ, ਪਿਛਲੇ ਸਾਲ ਜੀ ਅਸੀਂ ਨੇ ਰਾਧਾ ਕ੍ਰਿਸ਼ਨ ਦੀ ਨਾ ਇੱਥੇ ਸਥਾਪਨਾ ਕਰੀ ਸੀ ਮੰਦਿਰ ਦੇ ਵਿੱਚ, ਤਾਂ ਉਸਦੇ ਉਪਲਕਸ਼ ਦੇ ਵਿੱਚ ਅਸੀਂ ਨੇ ਇਹ ਅੱਜ ਦਾ ਪ੍ਰੋਗਰਾਮ ਰੱਖਿਆ ਸੀਗਾ ਔਰ ਬਹੁਤ ਹੀ ਧੂਮਧਾਮ ਨਾਲ ਇਹ ਪ੍ਰੋਗਰਾਮ ਅਸੀਂ ਨੇ ਕੀਤਾ ਔਰ ਬਹੁਤ ਸਾਰੀ ਸੰਗਤ ਸਾਡੇ ਨਾਲ ਜੁੜੀ ਹੈਗੀ। ਔਰ ਸੰਗਤ, ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੋ ਸਾਡੇ ਤੁਸੀਂ ਇੱਕ ਸੁਨੇਹੇ 'ਤੇ ਇੱਥੇ ਪਹੁੰਚੇ ਹੋ ਔਰ ਸਾਰਾ ਇਹ ਪ੍ਰੋਗਰਾਮ ਤੁਸੀਂ ਨੇ ਕੈਪਚਰ ਕੀਤਾ ਹੈ। ਠੀਕ, ਆਪਣੇ ਇਲਾਕੇ ਦੇ ਵਿੱਚ ਆਪਣੇ ਇਸ ਚੈਨਲ ਰਾਹੀਂ ਸਾਰੇ ਇਲਾਕੇ ਦੇ ਵਿੱਚ ਜਿਹੜਾ ਉਹਦੇ ਦਰਸ਼ਨ ਕਰਵਾਉਣੇ ਨੇਗੇ ਇਸ ਚੈਨਲ ਦੇ ਰਾਹੀਂ।
ਬਿਲਕੁਲ ਜੀ ਬਿਲਕੁਲ, ਮੈਨੂੰ ਰਾਕੇਸ਼ ਅਗਰਵਾਲ ਜੀ ਦਾ ਸਵੇਰੇ ਹੀ ਮੈਸੇਜ ਆ ਗਿਆ ਸੀ ਅਤੇ ਪੂਨਮ ਰਾਣਾ ਜੀ ਨੇ ਵੀ ਆਪਣੇ ਗਰੁੱਪ ਦੇ ਵਿੱਚ ਇਹ ਮੈਸੇਜ ਪਾਇਆ ਹੋਇਆ ਸੀ।
ਧੀਮਾਨ ਸਾਹਿਬ, ਬਹੁਤ ਸਾਰੀ ਸੰਗਤ ਨਹੀਂ ਜਾਣਦੀ ਕਿ ਸਾਂਵਲੇ ਬਿਹਾਰੀ ਜੀ ਜੋ ਆਪਣੇ ਕੁਰਾਲੀ ਦੇ ਵਿੱਚ ਵਿਰਾਜਮਾਨ ਨੇ, ਕਿਉਂਕਿ ਔਰ ਅਸੀਂ ਇਹ ਚਾਹੁੰਦੇ ਹਾਂ ਵੀ ਜਨਮ ਅਸ਼ਟਮੀ ਨੂੰ ਇਹ ਸੁਨੇਹਾ ਸਾਡਾ ਸੰਗਤ ਤੱਕ ਤੁਸੀਂ ਪਹੁੰਚਾਓ ਵੀ ਜਨਮ ਅਸ਼ਟਮੀ ਨੂੰ ਬਹੁਤ ਸੋਹਣੀ ਝਾਂਕੀ ਜੋ ਹੈ ਰਾਧਾ ਕ੍ਰਿਸ਼ਨ ਜੀ ਦੀ ਸਾਡੇ ਮੰਦਿਰ ਵਿੱਚ ਸਜਾਈ ਜਾਏਗੀ।
ਜੀ।
ਔਰ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਭ ਹੁੰਮ ਹੁਮਾ ਕੇ ਇੱਥੇ ਆਉਣ ਔਰ ਰਾਧਾ ਕ੍ਰਿਸ਼ਨ ਜੀ ਦੇ ਸਰੂਪ ਦੇ ਦਰਸ਼ਨ ਕਰਨ।
ਜੀ।
ਹਾਂਜੀ।
ਸੋ ਇਹ ਕਦੋਂ ਹੋਈ ਸੀ ਮੂਰਤੀ ਸਥਾਪਨਾ?
ਇਹ 10 ਜੁਲਾਈ ਨੂੰ ਹੋਈ ਸੀ ਜੀ ਪਿਛਲੇ ਸਾਲ।
ਇੱਕ ਸਾਲ ਹੋ ਗਿਆ।
ਹਾਂਜੀ।
ਜੀ।
ਤੇ ਮਾਨ ਸਾਹਿਬ, ਉਸ ਟਾਈਮ ਪਾਣੀ ਇੰਨਾ ਆਇਆ ਸੀ, ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ, ਇਸ ਕਰਕੇ ਸੰਗਤ ਪਹੁੰਚ ਨਹੀਂ ਸਕੀ ਸੀ।
ਬਿਲਕੁਲ ਜੀ ਬਿਲਕੁਲ, 9 ਤਰੀਕ ਦੀ ਰਾਤ ਨੂੰ ਪਾਣੀ ਆ ਗਿਆ ਸੀ।
ਹਾਂਜੀ, ਪਾਣੀ ਆ ਗਿਆ ਸੀ ਜੀ।
ਹਾਂਜੀ।
ਹਾਂਜੀ, ਇਸ ਕਰਕੇ ਬਹੁਤ ਜ਼ਿਆਦਾ ਸੰਗਤ ਇਸ ਸਰੂਪ ਦੇ ਦਰਸ਼ਨ ਕਰਨ ਉਰੇ ਤੱਕ ਨਹੀਂ ਪਹੁੰਚੀ। ਬਹੁਤ ਸਾਰੀ ਸੰਗਤਾਂ ਨੂੰ ਹਜੇ ਨਹੀਂ ਪਤਾ ਕਿ ਸਾਂਵਲੇ ਬਿਹਾਰੀ ਜੀ ਜੋ ਆਪਣੇ ਕੁਰਾਲੀ ਦੇ ਵਿੱਚ ਵਿਰਾਜਮਾਨ ਨੇ।
ਜੀ।
ਹਾਂਜੀ।
ਆਪਣਾ ਸ਼ੁਭ ਨਾਮ ਜੀ?
ਮਾਧਵੀ।
ਰਾਧੇ ਰਾਧੇ।
ਰਾਧੇ ਰਾਧੇ।
ਜੀ। ਸੋ ਇਸ ਜੋ ਕੁਟੀਆ ਦੇ ਵਿੱਚ ਇੱਕ ਭੰਡਾਰਾ ਵੀ ਹੁੰਦਾ, ਇੱਕ ਜਾਂ ਦੋ ਚਾਰ ਜੋ ਵੀ ਹੁੰਦੇ ਆ, ਉਹ ਕਦੋਂ ਕਦੋਂ ਹੁੰਦੇ ਨੇ?
ਇੱਥੇ ਬਹੁਤ ਸਾਰੇ ਭੰਡਾਰੇ ਹੁੰਦੇ ਹੈ।
ਜੀ।
ਪਹਿਲਾਂ ਤਾਂ ਜਿਨ੍ਹਾਂ ਦੀ ਇਹ ਕੁਟੀਆ ਹੈ ਬਾਬਾ ਰਾਮਦਾਸ ਜੀ ਦੀ, ਹਰ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹੈ, ਉਦੋਂ ਉਸ ਦਿਨ ਵੀ ਭੰਡਾਰਾ ਲੱਗਦਾ।
ਜੀ। ਜੀ।
ਫਿਰ ਇਹ ਬਸੰਤ ਪੰਚਮੀ ਨੂੰ ਵੀ ਇੱਥੇ ਭੰਡਾਰਾ ਲੱਗਦਾ। ਫਿਰ ਜਨਮ ਅਸ਼ਟਮੀ, ਇਹਦੀ ਸ਼ਿਵਰਾਤਰੀ, ਇਕਾਦਸ਼ੀ ਨੂੰ, ਹਰ ਇਕਾਦਸ਼ੀ ਨੂੰ ਕੀਰਤਨ ਹੁੰਦਾ ਰੋਜ਼ ਸ਼ਾਮ ਨੂੰ।
ਜੀ।
ਔਰ ਮਤਲਬ ਕੋਈ ਵੀ ਨਵਾਂ ਨਵਾਂ ਤਿਉਹਾਰ ਆਉਂਦਾ ਹੈ ਜਾਂ ਹਿੰਦੂ ਧਰਮ ਦਾ ਕੋਈ ਵੀ ਪ੍ਰਚਾਰ ਹੁੰਦਾ ਹੈ ਜਾਂ ਨਵਾਂ ਕੋਈ ਮੂਰਤੀ ਸਥਾਪਨਾ ਜਾਂ ਕੁਛ ਵੀ ਕਹਿ ਲਓ, ਤਾਂ ਹਰ ਲਈ ਭੰਡਾਰਾ ਲੱਗਦਾ ਹੀ ਲੱਗਦਾ ਇੱਥੇ।
ਓਕੇ। ਸੋ ਤੁਸੀਂ ਕਦੋਂ ਕਦੋਂ ਆਉਂਦੇ ਹੋ?
ਅਸੀਂ ਜਦ ਵੀ ਹੁਣ ਮਨ ਕਰਦਾ ਉਦੋਂ ਹੀ ਉਦੋਂ ਆ ਜਾਂਦੇ ਹਾਂ, ਜ਼ਰੂਰੀ ਨਹੀਂ ਪ੍ਰੋਗਰਾਮ 'ਤੇ, ਜਦ ਵੀ ਮਨ ਕਰਦਾ ਅਸੀਂ ਆਉਂਦੇ ਜ਼ਰੂਰ।
ਜਦੋਂ ਵੀ ਮਤਲਬ ਕਿ ਕੋਈ ਪ੍ਰੋਗਰਾਮ ਹੁੰਦਾ। ਹਾਂਜੀ। ਅਤੇ ਹਾਂਜੀ, ਉਸ ਤੋਂ ਫਿਰ ਪ੍ਰੋਗਰਾਮ ਤੋਂ ਬਿਨਾਂ ਵੀ ਆਉਂਦੇ ਰਹਿੰਦੇ ਆ।
ਬਿਲਕੁਲ ਬਿਲਕੁਲ, ਹਾਂ, ਜਦ ਵੀ ਮਨ ਕਰਦਾ ਅਸੀਂ ਜ਼ਰੂਰ ਆਉਂਦੇ ਹਾਂ ਇੱਥੇ।
ਜੀ। ਜੀ, ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ।
ਸੋ ਅੱਜ ਬਹੁਤ ਵਧੀਆ ਇੱਥੇ ਕੀਰਤਨ ਕੀਤਾ ਗਿਆ, ਨੱਚ ਟੱਪ ਕੇ ਵੀ ਹਾਜ਼ਰੀਆਂ ਲਵਾਈਆਂ ਨੇ। ਸੋ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ ਵਿੱਚ ਨਤਮਸਤਕ ਵੀ ਹੋਏ ਆ, ਕੀ ਕਹਿਣਾ?
ਇਹ ਸਾਡੇ ਅੰਜੂ ਅਗਰਵਾਲ ਜੀ ਨੇ ਪਿਛਲੇ ਸਾਲ ਮੂਰਤੀ ਸਥਾਪਨ ਕਰਾਈ। ਇਹਨਾਂ ਦੀ ਇੱਛਾ ਥੀ ਕਿ ਮੈਂ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਸਥਾਪਨ ਕਰਾਵਾਂ, ਸੋ ਇਹਨਾਂ ਨੇ ਆਪਣੀ ਇੱਛਾ ਪੂਰੀ ਕਰੀ ਆ। ਪਿਛਲੇ ਸਾਲ ਇਹਨਾਂ ਨੇ ਸਥਾਪਨ ਕਰਵਾਈ ਥੀ, ਇਸ ਸਾਲ ਉਹਨਾਂ ਦਾ ਜਨਮ ਦਿਨ ਮਨਾਇਆ ਇਹਨਾਂ ਨੇ। ਬਾਂਕੇ ਬਿਹਾਰੀ ਇਨ ਪਰ ਸਾਰੀ ਕਿਰਪਾ ਰੱਖੇ, ਆਪਣੀ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਸੁੱਖ ਸ਼ਾਂਤੀ ਦੇਵੇ, ਆਪਣੇ ਚਰਨਾਂ 'ਚ ਲਗਾ ਕੇ ਰੱਖੇ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਅੰਜੂ ਅਗਰਵਾਲ ਜੀ, ਤੁਹਾਡਾ ਮਤਲਬ ਕਿ ਬਹੁਤ ਹੀ ਵੱਡਾ ਉਪਰਾਲਾ ਹੈ, ਬਹੁਤ ਵੱਡੀ ਸੇਵਾ ਹੈ ਜਿਹੜੀ ਤੁਸੀਂ ਇਹ ਕੀਤੀ ਹੈ, ਮਤਲਬ ਕਿ ਜੋ ਕ੍ਰਿਸ਼ਨ ਭਗਵਾਨ ਜੀ ਦੀ ਮੂਰਤੀ ਸਥਾਪਨਾ ਇੱਥੇ ਕਰਵਾਈ ਹੈ।
ਹਾਂਜੀ।
ਕੀ ਕਹੋਗੇ ਜੀ? ਬੜੀ ਕਿਰਪਾ ਜੀ ਤੁਹਾਡੇ ਤੇ।
ਹਾਂਜੀ, ਬਸ ਪ੍ਰੇਮ ਹੈ, ਕ੍ਰਿਸ਼ਨ ਪ੍ਰੇਮ।
ਜੀ।
ਬਸ।
ਬਣ ਜਾਂਦੀ ਆ।
ਅੱਛਾ ਜੀ।
ਹਾਂਜੀ, ਹਾਂ, ਵਰਿੰਦਾਵਨ ਨਾਲ ਬਹੁਤ ਲਗਾਵ ਹੈ।
ਵਰਿੰਦਾਵਨ ਨਾਲ
ਕ੍ਰਿਸ਼ਨ ਜੀ ਨਾਲ ਬਹੁਤ।
ਹਾਂਜੀ।
ਕਾਫੀ ਵਾਰ।
ਮਤਲਬ ਆਹੀ ਇੱਛਾ ਹੈ ਆਖਰੀ ਵੀ, ਫਸਟ ਵੀ ਇਹੀ ਇੱਛਾ ਹੈ ਕਿ ਉੱਥੇ ਹੀ ਰਵਾਂ, ਵਰਿੰਦਾਵਨ ਹੀ ਵਾਸ ਮਿਲੇ।
ਜੀ।
ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ।